Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਨੂੰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਕੋਲੋਰਾਡੋ ਵਿੱਚ ਇੱਕ ਯਹੂਦੀ ਸਮਾਗਮ ਦੇ ਉੱਤੇ ਹਮਲਾ ਹੋਇਆ, ਇਹਦੇ ਸੰਬੰਧੀ। ਦੂਜਾ, ਯੂਕਰੇਨ ਨੇ ਰੂਸ ਦੇ ਉੱਤੇ ਹਮਲਾ ਤੇਜ਼ ਕਰ ਦਿੱਤਾ। ਤੀਜਾ, ਇਓਵਾ ਦੀ ਸੈਨੇਟਰ ਇਓਵਾ ਦੀ ਸੈਨੇਟਰ ਦਾ ਇੱਕ ਬਹੁਤ ਵਿਵਾਦਪੂਰਨ ਬਿਆਨ ਆਇਆ ਮੌਤ ਸੰਬੰਧੀ, ਉਹ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਡੌਜ ਦੀ ਭੂਮਿਕਾ ਦੇ ਉੱਤੇ ਸਵਾਲ ਉੱਠ ਰਹੇ ਆ ਵੀ ਇਹ ਬਣਾਈ ਤੇ ਕੰਮ ਤੇਜ਼ ਕਰਨ ਨੂੰ ਸੀ, ਇਹਦੇ ਨਾਲ ਸਗੋਂ ਕੰਮ ਹੌਲੀ ਹੋ ਗਿਆ ਤੇ ਆਖਰ ਦੇ ਵਿੱਚ ਜਿਹੜੇ ਕੋਸਟਲ ਇਲਾਕਿਆਂ ਦੇ ਵਿੱਚ ਹੜ੍ਹਾਂ ਸੰਬੰਧੀ ਚਿੰਤਾ ਆ, ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ, ਇੱਕ ਜਿਊਇਸ਼ ਇਵੈਂਟ ਦੇ ਉੱਤੇ ਅਟੈਕ ਹੋਇਆ। ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਦੇ ਵਿੱਚ ਬਹੁਤ ਮਤਲਬ ਅਜੀਬ ਕਿਸਮ ਦੀਆਂ ਘਟਨਾਵਾਂ ਵਾਪਰ ਰਹੀਆਂ। ਤੁਹਾਨੂੰ ਯਾਦ ਹੋਊਗਾ, ਥੋੜ੍ਹੇ ਦਿਨ ਪਹਿਲਾਂ ਅਸੀਂ ਗੱਲਬਾਤ ਕੀਤੀ ਸੀ ਕਿ ਵਾਸ਼ਿੰਗਟਨ ਡੀਸੀ ਦੇ ਵਿੱਚ ਇੱਕ ਜਿਹੜਾ ਸੀਗਾ, ਦੋ ਜਣਿਆਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਅੰਬੈਸੀ ਦੇ ਬਾਹਰ, ਜਿਹੜੀ ਇਜ਼ਰਾਈਲ ਦੀ ਅੰਬੈਸੀ ਸੀਗੀ। ਉਹਨਾਂ ਦੋਵਾਂ ਦਾ ਆਪਸ 'ਚ ਵਿਆਹ ਹੋਣਾ ਸੀ ਜਲਦੀ। ਉਹ ਗੱਲਬਾਤ ਹਜੇ ਠੰਡੀ ਨਹੀਂ ਸੀ ਪਈ ਕਿ ਕੱਲ੍ਹ ਜਿਊਇਸ਼ ਇੱਕ ਇਵੈਂਟ ਸੀਗਾ, ਉੱਥੇ ਇੱਕ ਮਤਲਬ ਪੀਸਫੁਲ ਉਹ ਕਰ ਰਹੇ ਸੀ, ਉੱਥੇ ਇਕੱਠੇ ਹੋਏ ਸੀ ਬੋਲਡਰ ਦੇ ਵਿੱਚ, ਕੋਲੋਰਾਡੋ ਦੇ ਵਿੱਚ ਜਗ੍ਹਾ ਬੋਲਡਰ, ਉੱਥੇ ਇੱਕ ਉਹ ਗੈਦਰਿੰਗ ਸੀਗੀ ਉਹਨਾਂ ਦੀ ਇਕੱਠੀ ਸੀਗੀ ਤੇ ਉਹ ਅਵੇਅਰਨੈਸ ਦੇਣਾ ਚਾਹੁੰਦੇ ਸੀ ਵੀ ਜਿਹੜੀ ਗਾਜ਼ਾ ਦੇ ਵਿੱਚ ਹੋਸਟੇਜ ਨੇ ਜਿਹੜੇ ਬੰਦੀ ਬਣਾਏ ਆ, ਉਹਨਾਂ ਦੇ ਬਾਰੇ। ਉੱਥੇ ਇੱਕ ਬੰਦੇ ਨੇ ਫਾਇਰ ਬੰਬ ਯੂਜ਼ ਕੀਤਾ, ਅਟੈਕਰ, ਉਹਦਾ ਨਾਮ ਮੁਹੰਮਦ ਸਾਰੇ ਸੋਲੇਮਨ ਦੱਸਦੇ ਆ। ਉਹਨੇ ਇੱਕ ਜਿਹੜਾ ਹੋਮਮੇਡ ਫਾਇਰ ਬੰਬ ਆ, ਉਹ ਸਿੱਟ ਦਿੱਤਾ ਉਹਨਾਂ ਦੇ ਉੱਤੇ ਤੇ ਸਿੱਟਣ ਤੋਂ ਬਾਅਦ ਉਹਨੇ ਕਿਹਾ ਫ੍ਰੀ ਪੈਲਸਟੀਨ। ਜਿਸ ਵਿਅਕਤੀ ਨੇ ਉਹਨਾਂ ਦੋ ਜਣਿਆਂ ਨੂੰ ਵਾਸ਼ਿੰਗਟਨ ਡੀਸੀ ਦੇ ਵਿੱਚ ਕੁਝ ਦਿਨ ਪਹਿਲਾਂ ਮਾਰਿਆ ਸੀ, ਮਾਰਨ ਤੋਂ ਬਾਅਦ ਉਹਨੇ ਵੀ ਇਹੀ ਕਿਹਾ ਸੀ ਫ੍ਰੀ ਪੈਲਸਟੀਨ। ਅੱਠ ਜਣੇ ਜ਼ਖਮੀ ਹੋਏ ਆ ਇਸ ਹਮਲੇ ਦੇ ਵਿੱਚ। ਇਹਨਾਂ ਦੀ ਉਮਰ ਬਵੰਜਾ ਤੋਂ ਅਠਾਸੀ ਸਾਲ ਦੇ ਵਿਚਕਾਰ ਆ। ਦੋ ਜਿਹੜੇ ਆ ਉਹ ਬਹੁਤ ਬੁਰੀ ਤਰ੍ਹਾਂ ਬਰਨ ਹੋ ਗਏ ਆ, ਝੁਲਸ ਗਏ ਆ ਇੱਕ ਤਰੀਕੇ ਦੇ ਨਾਲ, ਹਸਪਤਾਲ ਲੈ ਕੇ ਗਏ ਆ ਉਹਨਾਂ ਨੂੰ। ਸਿੱਧਾ ਸਿੱਧਾ ਟਾਰਗੇਟਡ ਹੇਟ ਕ੍ਰਾਈਮ ਆ। ਅਥਾਰਟੀਜ਼ ਕਹਿ ਰਹੀਆਂ ਕਿ ਇਹ ਟਾਰਗੇਟਡ ਅਟੈਕ ਆ ਜਿਊਇਸ਼ ਕਮਿਊਨਿਟੀ ਦੇ ਉੱਤੇ ਤੇ ਇਹਦੀ ਉਹ ਇਨਵੈਸਟੀਗੇਸ਼ਨ ਕਰ ਰਹੇ ਆ ਟੈਰਰਿਜ਼ਮ ਵੱਲੋਂ, ਮਤਲਬ ਇੱਕ ਜਿਹੜਾ act of terrorism hate crime ਆ, ਉਹਦੇ ਵਜੋਂ ਇਹਦੀ ਅੱਗੇ ਜਿਹੜੀ ਜਾਂਚ ਪੜਤਾਲ ਕੀਤੀ ਜਾ ਰਹੀ ਆ। ਜਿਹੜੇ ਵਿਟਨੈਸ ਨੇ ਉੱਥੇ, ਗਵਾਹ ਸੀਗੇ ਮੌਕੇ ਤੇ, ਉਹਨਾਂ ਨੇ ਦੇਖੀਆਂ ਅੱਗ ਦੀਆਂ ਲਪਟਾਂ ਨਿਕਲਦੀਆਂ ਤੇ ਬਹੁਤ ਜ਼ਿਆਦਾ ਪੈਨਿਕ ਹੋਏ ਆ, ਡਰੇ ਆ ਉਸ ਵੇਲੇ ਉਹਨਾਂ ਨੇ। ਤੇ ਜਿਹੜਾ ਮੇਕ ਸ਼ਿਫਟ ਫਾਇਰ ਥਰੋਅਰ ਜਿਹੜਾ ਉਹਨੇ ਫਲੇਮ ਥਰੋਅਰ ਜਿਹੜਾ ਵਰਤਿਆ ਆ ਤੇ ਉਹਦੇ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਉਹ ਐਂਟੀ ਜੂਇਸ਼ ਸਲਰਜ਼ ਜਿਹੜੇ ਉਹ ਮਤਲਬ ਮੰਦੀ ਚੰਗੀ ਸ਼ਬਦਾਵਲੀ ਵੀ ਜੂਇਸ਼ ਦੇ ਖਿਲਾਫ ਵਰਤ ਰਿਹਾ ਸੀ। ਸਰਕਾਰ ਬਹੁਤ ਕੋਸ਼ਿਸ਼ ਕਰ ਰਹੀ ਹੈ ਜਿਹੜਾ ਕਿ ਐਂਟੀ ਸਮੈਟਿਜ਼ਮ ਆ, ਮਤਲਬ ਜਿਊਇਸ਼ ਦੇ ਖਿਲਾਫ ਕੋਈ ਵੀ ਗੱਲਬਾਤ ਆ ਉਹ ਨਾ ਕੀਤੀ ਜਾਵੇ। ਸਰਕਾਰ ਇਸ ਗੱਲ ਨੂੰ ਲੈ ਕੇ ਬਹੁਤ ਸਖਤੀ ਵਰਤ ਰਹੀ ਹੈ, ਪਰ ਇਹ ਕਿਤੇ ਨਾ ਕਿਤੇ ਕੁਛ ਇੱਕਾ ਦੁੱਕਾ ਘਟਨਾਵਾਂ ਫੇਰ ਵੀ ਵਾਪਰ ਰਹੀਆਂ। ਔਰ ਉਹ ਉੱਥੇ ਹੀ ਸੀ, ਉਹਨੂੰ ਉਸੇ ਵੇਲੇ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨੂੰ ਉਹਨੇ ਕੋਈ ਵਿਰੋਧ ਨਹੀਂ ਕੀਤਾ ਜਦੋਂ ਉਹਨੂੰ ਗ੍ਰਿਫਤਾਰ ਕੀਤਾ। ਜੇਲ੍ਹ ਦੇ ਵਿੱਚ ਲੈ ਗਿਆ ਤੇ ਕਈ ਬੜੇ ਸੀਰੀਅਸ ਮਲਟੀਪਲ ਚਾਰਜਿਸ ਦਾ ਉਹਨੂੰ ਸਾਹਮਣਾ ਕਰਨਾ ਪੈ ਰਿਹਾ ਆ। ਕਮਿਊਨਿਟੀ ਬਹੁਤ ਚਿੰਤਾ ਦੇ ਵਿੱਚ ਹੈ ਇਸ ਵੇਲੇ। ਜਿਹੜੀ ਜਿਊਇਸ਼ ਕਮਿਊਨਿਟੀ ਹੈ ਕੋਲੋਰਾਡੋ ਦੇ ਵਿੱਚ, ਉਹ ਇੱਕ ਤਰੀਕੇ ਦੇ ਨਾਲ ਸ਼ੌਕ ਦੇ ਵਿੱਚ ਆ। ਉਹਨਾਂ ਨੇ ਕਦੇ ਸੋਚਿਆ ਨਹੀਂ ਸੀ ਵੀ ਇੱਦਾਂ ਵੀ ਹੋ ਜਾਊਗਾ। ਜਿਹੜੇ ਬਹੁਤ ਇੱਕ ਕਿਉਂਕਿ ਜਿਹੜੀਆਂ ਇਹ ਵੀਕਲੀ ਵਾਕਸ ਨੇ ਜਾਂ ਇਹ ਇਕੱਠ ਆ, ਇਹ ਸਾਰੇ ਬਹੁਤ ਸ਼ਾਂਤਪੂਰਨ ਹੀ ਆ, ਨਾ ਕਿ ਇਹ ਕੋਈ ਪੋਲੀਟੀਕਲ ਆ ਜਾਂ ਰਾਜਨੀਤੀ ਦੇ ਨਾਲ ਇਹਨਾਂ ਦਾ ਕੋਈ ਸੰਬੰਧ। ਜਿਹੜਾ ਐਂਟੀ ਸਮੈਟਿਜ਼ਮ ਅਮਰੀਕਾ ਦੇ ਵਿੱਚ ਬਹੁਤ ਵੱਧ ਰਿਹਾ। ਜਿਊਇਸ਼ ਲੀਡਰ ਤੇ ਜਿਹੜੇ ਐਂਟੀ ਡਿਫਾਮੇਸ਼ਨ ਲੀਗ ਆ, ਉਹ ਇਹ ਕਹਿੰਦੇ ਆ ਕਿ ਇਹ ਚੀਜ਼ ਐਂਟੀ ਸਮੈਟਿਜ਼ਮ ਦਾ ਵਾਧਾ ਔਰ ਖਾਸ ਤੌਰ ਦੇ ਉੱਤੇ ਹਿੰਸਾ ਦੇ ਵਿੱਚ ਵਾਧਾ ਬਹੁਤ ਖਤਰਨਾਕ ਆ। ਜਿਹੜੇ ਅਮਰੀਕਾ ਦੇ ਵੱਡੇ ਲੀਡਰ ਨੇ, ਜਿਨ੍ਹਾਂ ਦੇ ਵਿੱਚ ਕੋਲੋਰਾਡੋ ਦੇ ਗਵਰਨਰ, ਬੋਲਡਰ ਦੇ ਮੇਅਰ, ਪੋਲੀਟੀਸ਼ੀਅਨ ਮਾਰਕੋ ਰੂਬੀਓ, ਚੱਕ ਸ਼ੂਮਰ, ਉਹਨਾਂ ਨੇ ਬਹੁਤ ਸਟਰੋਂਗਲੀ ਇਸ ਹਮਲੇ ਦੀ ਨਿੰਦਾ ਕੀਤੀ ਆ ਤੇ ਉਹ ਕਹਿੰਦੇ ਅਸੀਂ ਜਿਊਇਸ਼ ਕਮਿਊਨਿਟੀ ਦੀ ਸਪੋਰਟ ਕਰਦੇ ਹਾਂ। ਜਿਹੜਾ ਅਮਰੀਕਾ ਦੇ ਵਿੱਚ ਸਾਰੀਆਂ ਯੂਨੀਵਰਸਿਟੀਆਂ ਦੇ ਨਾਲ ਵੀ ਮੁੱਖ ਤੌਰ ਦੇ ਉੱਤੇ ਰੌਲਾ ਇਹੀ ਪਿਆ ਆ ਕਿ ਅਮਰੀਕਾ ਦੀ ਨੀਤੀ ਦੇ ਉਲਟ ਜਾ ਕੇ ਲੋਕ ਇਹਨਾਂ ਜਿਊਇਸ਼ ਦੇ ਖਿਲਾਫ ਨਾਅਰੇਬਾਜ਼ੀ ਜਾਂ ਜੋ ਕੁਝ ਕਰ ਰਹੇ ਆ, ਉਹ ਗਲਤ ਆ। ਫੰਡਿੰਗ ਕੱਟ ਕੀਤੀ ਗਈ, ਬੜਾ ਕੁਝ ਪਿਛਲੇ ਸਮੇਂ ਦੇ ਵਿੱਚ ਹੋਇਆ, ਪਰ ਕਿਸੇ ਨਾ ਕਿਸੇ ਤਰ੍ਹਾਂ ਇਹ ਘਟਨਾਵਾਂ ਅਮਰੀਕਾ ਦੇ ਵਿੱਚ ਚਿੰਤਾ ਪੈਦਾ ਕਰ ਰਹੀਆਂ। ਅਗਲੀ ਗੱਲਬਾਤ ਯੂਕਰੇਨ ਦੀ ਤੇ ਰੂਸ ਦੀ। ਅੱਜ ਇੱਕ ਜਿਹੜੀ ਅਪਡੇਟ ਆਈ ਹੈ ਕਿ ਯੂਕਰੇਨ ਨੇ ਰੂਸ ਦੇ ਉੱਤੇ ਹਮਲਾ ਤੇਜ਼ ਕਰ ਦਿੱਤਾ। ਬਹੁਤ ਵੱਡੇ ਪੱਧਰ ਦੇ ਉੱਤੇ ਡਰੋਨ ਅਟੈਕ ਕੀਤਾ। ਇਹਨਾਂ ਦੇ ਫਾਈਵ ਏਅਰ ਬੇਸ ਬਿਲਕੁਲ ਅੰਦਰ ਜਾ ਕੇ ਰੂਸ ਤੇ ਇਹਨਾਂ ਨੇ ਤਬਾਹ ਕਰ ਦਿੱਤੇ ਆ। ਸਾਈਬੇਰੀਆ ਵਰਗੇ ਇਲਾਕਿਆਂ ਦੇ ਤੱਕ ਵੀ ਪਹੁੰਚ ਗਏ ਆ। ਯੂਕਰੇਨੀਅਨ ਪ੍ਰੈਜ਼ੀਡੈਂਟ ਨੇ ਵਲਾਦੀਮੀਰ ਜ਼ੈਲੈਂਸਕੀ ਵਲਾਦੀਮੀਰ ਜ਼ੈਲੈਂਸਕੀ ਨੇ ਇਹ ਕਿਹਾ ਕਿ ਇੱਕ ਸੌ ਸਤਾਰਾਂ ਡਰੋਨ ਯੂਜ਼ ਕੀਤੇ ਗਏ ਆ ਤੇ ਉਹਨਾਂ ਨੇ ਇਸ ਆਪਰੇਸ਼ਨ ਦੀ ਸਿਫਤ ਕੀਤੀ ਹੈ ਤੇ ਇਹਨੂੰ ਇੱਕ ਬਹੁਤ ਵੱਡੀ ਕਾਮਯਾਬੀ ਦੱਸਿਆ ਕਿ ਅਸੀਂ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਜਿਹੜੇ ਅਟੈਕ ਦੇ ਵਿੱਚ ਇਹਨਾਂ ਨੇ ਰਸ਼ੀਅਨ ਮਿਲਟਰੀ ਪਲੇਨ ਜਿਵੇਂ ਟੀ ਯੂ ਨਾਈਨਟੀ ਫਾਈਵ ਬੰਬਰ ਆ, ਜਿਹੜਾ ਆਮ ਤੌਰ ਦੇ ਉੱਤੇ ਕਰੂਜ਼ ਮਿਜ਼ਾਈਲ ਲਾਂਚ ਕਰਨ ਦੇ ਲਈ ਵਰਤਿਆ ਜਾਂਦਾ, ਏ ਫਿਫਟੀ ਸਰਵੇਲੈਂਸ ਏਅਰਕ੍ਰਾਫਟ, ਉਹਦੇ ਉੱਤੇ ਹਮਲੇ ਕੀਤੇ ਆ ਤੇ ਉਹਦਾ ਨੁਕਸਾਨ ਪਹੁੰਚਾਇਆ। ਤਿੰਨ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਰੂਸ ਯੂਕਰੇਨ ਦੀ ਲੜਾਈ ਨੂੰ ਚੱਲਦਿਆਂ ਨੂੰ। ਰਾਸ਼ਟਰਪਤੀ ਟਰੰਪ ਆਏ ਸੀ ਤੇ ਲੱਗਦਾ ਸੀ ਵਿੱਚ ਪੈ ਕੇ ਗੱਲਬਾਤ ਨਿਬੇੜ ਦੇਣਗੇ। ਵੋਟਾਂ ਤੋਂ ਪਹਿਲਾਂ ਰਾਸ਼ਟਰਪਤੀ ਟਰੰਪ ਨੇ ਕਿਹਾ ਸੀ ਕਿ ਚੌਵੀ ਘੰਟਿਆਂ ਦੇ ਵਿੱਚ ਵਿੱਚ ਰੂਸ ਯੂਕਰੇਨ ਦੀ ਲੜਾਈ ਖਤਮ ਕਰਾ ਦਾਂਗੇ। ਆਪਾਂ ਵੀ ਦੋ ਫੋਨ ਕਰਨੇ, ਇੱਕ ਵਲਾਦੀਮੀਰ ਪੁਤਿਨ ਨੂੰ ਤੇ ਇੱਕ ਵਲਾਦੀਮੀਰ ਜ਼ੈਲੈਂਸਕੀ ਨੂੰ, ਲੜਾਈ ਰੋਕ ਦੇਣੀ, ਪਰ ਲੜਾਈ ਰੁਕੀ ਨਹੀਂ। ਚੰਗੀ ਗੱਲ ਇਹ ਆ ਕਿ ਇਹ ਵਿੱਚ ਪੈ ਕੇ ਇਹਨਾਂ ਦਾ ਜਿਹੜੀ ਯੁੱਧਬੰਦੀ, ਸੀਜ਼ ਫਾਇਰ ਜਾਂ ਰਾਜੀਨਾਮਾ ਕਰਾਉਣ ਦੀ ਕੋਸ਼ਿਸ਼ ਕਰ ਰਹੇ ਆ। ਹੁਣ ਜਦੋਂ ਯੂਕਰੇਨ ਨੇ ਹਮਲਾ ਕਰ ਦਿੱਤਾ, ਬਾਵਜੂਦ ਇਸ ਹਮਲੇ ਦੇ ਜਿਹੜੀਆਂ ਤੁਰਕੀ ਦੇ ਵਿੱਚ ਇਸਤਾਂਬੁਲ ਦੇ ਵਿੱਚ ਇਹਨਾਂ ਦੀ ਗੱਲਬਾਤ ਦੋਹਾਂ ਦੀ ਬਿਠਾ ਕੇ ਅਮਰੀਕਾ ਨੇ ਕਰਵਾਉਣੀ ਆ, ਉਹ ਗੱਲਬਾਤ ਉਸੇ ਤਰ੍ਹਾਂ ਜਾਰੀ ਰਹੂਗੀ। ਰੂਸ ਯੂਕਰੇਨ ਦਾ ਸੰਬੰਧ ਵੱਡੀ ਗੱਲ ਤੇ ਇਹ ਆ ਵੀ ਉਹਨਾਂ ਦਾ ਆਪਸ 'ਚ ਤੇ ਰੌਲਾ ਹੈਗਾ ਹੀ ਆ, ਪਰ ਇਹਦੇ ਵਿੱਚ ਪਿਸ ਪੂਰੀ ਦੁਨੀਆ ਰਹੀ ਹੈ। ਜਿਹੜੀ ਇੱਥੇ ਅਮਰੀਕਾ ਕੈਨੇਡਾ ਦੇ ਵਿੱਚ ਜਾਂ ਇਹਨਾਂ ਮੁਲਕਾਂ ਦੇ ਵਿੱਚ, ਦੁਨੀਆ ਦੇ ਵਿੱਚ ਅਸੀਂ ਮਹਿੰਗਾਈ ਦੇਖ ਰਹੇ ਹਾਂ, ਉਹਦਾ ਵੱਡਾ ਕਾਰਨ ਰੂਸ ਯੂਕਰੇਨ ਦੀ ਲੜਾਈ ਆ, ਕਿਉਂਕਿ ਸਾਰੀ ਦੁਨੀਆ ਇਸ ਤਰੀਕੇ ਦੇ ਨਾਲ ਇੱਕ ਦੂਜੇ ਦੇ ਉੱਤੇ ਨਿਰਭਰ ਕਰ ਰਹੀ ਆ ਕਿ ਕਿਸੇ ਇੱਕ ਥਾਂ ਦੇ ਉੱਤੇ ਹੋਈ ਕਿਸੇ ਵੀ ਗੜਬੜ ਦਾ ਅਸਰ ਦੂਜੀ ਥਾਂ ਦੇ ਉੱਤੇ ਸਿੱਧਾ ਹੀ ਪਹੁੰਚ ਜਾਂਦਾ। ਜਿਹੜੇ ਡਰੋਨ ਹਮਲਾ ਕੀਤਾ, ਔਰ ਇਹ ਬੜਾ ਵੱਖਰੇ ਤਰੀਕੇ ਨਾਲ ਹਮਲਾ ਕੀਤਾ ਗਿਆ। ਯੂਕਰੇਨੀਅਨ ਡਰੋਨ ਇਹਨਾਂ ਨੇ ਮਤਲਬ ਲੁਕੋ ਕੇ ਗੁਪਤ ਤਰੀਕੇ ਦੇ ਨਾਲ ਟਰੱਕਾਂ ਦੇ ਵਿੱਚ ਰੂਸ ਦੇ ਅੰਦਰ ਲੈ ਗਏ, ਉੱਥੇ ਘਰਾਂ ਦੇ ਵਿੱਚ ਲਿਜਾ ਕੇ ਲੁਕਾ ਦਿੱਤੇ, ਤੇ ਜਦੋਂ ਘਰਾਂ ਦੇ ਵਿੱਚ ਲੁਕਾਉਣ ਤੋਂ ਬਾਅਦ ਇਹਨਾਂ ਨੇ ਉੱਥੋਂ ਰਿਮੋਟ ਦੇ ਨਾਲ ਉਹਨਾਂ ਨੂੰ ਉਡਾ ਕੇ ਤੇ ਜਿਹੜਾ ਉਹਨਾਂ ਦੇ ਟਾਰਗੇਟ ਸੀਗੇ ਉਹਨਾਂ ਨੂੰ ਹਿੱਟ ਕੀਤਾ। ਰਸ਼ੀਆ ਨੇ ਵੀ ਡੈਮੇਜ ਕਨਫਰਮ ਕੀਤਾ। ਰਸ਼ੀਆ ਨੇ ਇਹ ਗੱਲ ਮੰਨੀ ਆ ਕਿ ਜਿਹੜਾ ਏਅਰਫੀਲਡ ਹੈਗੇ ਆ ਉਹ ਹਿੱਟ ਹੋਏ ਆ ਇਹਨਾਂ ਦੇ, ਤੇ ਕੁਛ ਜਿਹੜੇ ਏਅਰਕ੍ਰਾਫਟ ਆ ਉਹਨਾਂ ਨੂੰ ਅੱਗ ਵੀ ਲੱਗੀ ਆ। ਉਹਨਾਂ ਨੇ ਇਸ ਹਮਲੇ ਨੂੰ ਸਾਫ਼-ਸਾਫ਼ ਅੱਤਵਾਦੀ ਹਮਲਾ ਦੱਸਿਆ। ਰਸ਼ੀਅਨ ਮਿਲਟਰੀ ਜਿਹੜੇ ਹੈਗੀ ਆ ਉਹ ਬਹੁਤ ਸ਼ੌਕਡ ਆ ਇਸ ਚੀਜ਼ ਦੇ ਨਾਲ ਜਿਹੜਾ ਉਹਨਾਂ ਦੇ ਪਰਲ ਹਾਰਬਰ ਦੇ ਉੱਤੇ ਹਮਲਾ ਹੋਇਆ। ਕੁਛ ਇਹਨੂੰ ਮਤਲਬ ਸਿੱਧਾ ਇਹਦੇ ਲਈ ਮਤਲਬ ਕੁਛ ਲੋਕ ਤੇ ਰੂਸ ਦੇ ਵਿੱਚ ਇਹ ਕਹਿ ਰਹੇ ਕਿ ਹੁਣ ਰੂਸ ਨੂੰ ਨਿਊਕਲੀਅਰ ਹਮਲਾ ਕਰ ਦੇਣਾ ਚਾਹੀਦਾ। ਹੁਣ ਉਡੀਕ ਇਸ ਗੱਲ ਦੀ ਕਰ ਰਹੇ ਆ ਵੀ ਅੰਦਰ ਆ ਕੇ ਤੁਹਾਡੇ ਦੇਸ਼ ਦੇ ਵਿੱਚ ਡਰੋਨਾਂ ਦੇ ਨਾਲ ਤੁਹਾਡੇ ਏਅਰਬੇਸ ਤਬਾਹ ਕਰ ਗਏ। ਇਹਦੇ ਨਾਲ ਹੀ ਦੋ ਪੁਲ ਟੁੱਟੇ ਆ ਰੂਸ ਦੇ ਵਿੱਚ, ਵੈਸਟਰਨ ਰਸ਼ੀਆ ਦੇ ਵਿੱਚ, ਇਸੇ ਰਾਤ ਨੂੰ ਹੀ। ਇਹਦੇ ਵਿੱਚ ਜਿਹੜੇ ਹੋਏ ਆ, ਇੱਕ ਫਰੇਟ ਟ੍ਰੇਨ ਸੀਗੀ ਉਹ ਡਿਰੇਲ ਹੋ ਗਈ, ਪਟੜੀ ਤੋਂ ਗੱਡੀ ਲੱਥ ਗਈ ਜਿਹੜੀ ਮਾਲ ਗੱਡੀ ਸੀਗੀ। ਸੱਤ ਜਣਿਆਂ ਦੀ ਮੌਤ ਹੋਈ ਆ, ਛਿਹੱਤਰ ਜ਼ਖਮੀ ਹੋਏ ਆ। ਇਹ ਪੁਲ ਕਿਉਂ ਟੁੱਟਾ, ਪਟੜੀ ਰੇਲ ਤੋਂ ਕਿਉਂ ਲੱਥੀ, ਪਤਾ ਨਹੀਂ, ਪਰ ਰੂਸ ਸਿੱਧਾ ਕਹਿੰਦਾ ਵੀ ਇਹਦੇ ਪਿੱਛੇ ਵੀ ਯੂਕਰੇਨ ਦਾ ਹੱਥ ਆ। ਦੂਜੀਆਂ ਜਿਹੜੀਆਂ ਪਲੈਨਡ ਇਸਤਾਂਬੁਲ ਦੇ ਵਿੱਚ ਜਿਹੜੀ ਸ਼ਾਂਤੀ ਵਾਰਤਾ ਆ ਉਹ ਉਸੇ ਤਰ੍ਹਾਂ ਚੱਲੂਗੀ, ਤੇ ਜ਼ਲੈਂਸਕੀ ਕਹਿੰਦੇ ਆ ਕਿ ਅਸੀਂ ਪੂਰਾ ਸੀਜ਼ ਫਾਇਰ ਚਾਹੁੰਦੇ ਆ ਤੇ ਇਹ ਪੂਰਾ ਸੀਜ਼ ਫਾਇਰ ਹੋਣਾ ਚਾਹੀਦਾ। ਤੇ ਇਹ ਹੁਣ ਟੈਨਸ਼ਨ ਜਿਹੜੀ ਆ ਉਹ ਲਗਾਤਾਰ ਦੋਵਾਂ ਦੇ ਵਿੱਚ ਬਣੀ ਆ। ਯੂਕਰੇਨ ਹੁਣ ਡੂੰਘਾ ਅੰਦਰ ਜਾ ਕੇ, ਡੀਪ ਮਤਲਬ ਇੰਟੀਰੀਅਰ ਤੱਕ ਜਾ ਕੇ ਰੂਸ ਤੇ ਹਮਲਾ ਕਰ ਰਿਹਾ ਆ। ਹੁਣ ਅੱਗੇ ਰੂਸ ਕੀ ਕਰਦਾ ਤੇ ਇਹਦੇ ਨਾਲ ਇਹਨਾਂ ਦੋਹਾਂ ਦੇਸ਼ਾਂ ਦਾ ਕੀ ਬਣਦਾ, ਤੇ ਦੋਹਾਂ ਦੇਸ਼ਾਂ ਦੇ ਨਾਲ ਨਾਲ ਜਿਹੜੀ ਪੂਰੀ ਦੁਨੀਆ ਹੈ ਉਹਦੇ ਵਿੱਚ ਮਹਿੰਗਾਈ ਤੇ ਸਪਲਾਈ ਚੇਨ ਦਾ ਕੀ ਬਣਦਾ, ਇਹ ਦੇਖਣ ਵਾਲੀ ਗੱਲਬਾਤ ਆ। ਆਇਓਵਾ ਦੇ ਵਿੱਚ ਟਾਊਨ ਹਾਲ ਸੀ, ਉੱਥੇ ਸੈਨੇਟਰ ਆ ਜੋਨੀ ਐਰਨਸਟ। ਜੋਨੀ ਐਰਨਸਟ ਦਾ ਇੱਕ ਬਿਆਨ ਬਹੁਤ ਚਰਚਾ ਦੇ ਵਿੱਚ ਆ। ਇਹਨੇ ਸੋਸ਼ਲ ਮੀਡੀਆ ਦੇ ਉੱਤੇ ਵੀ ਤੇ ਮੇਨ ਸਟ੍ਰੀਮ ਮੀਡੀਆ ਦੇ ਵਿੱਚ ਵੀ ਇੱਕ ਹਲਚਲ ਪੈਦਾ ਕੀਤੀ ਹੈ। ਗੱਲ ਕੀ ਹੈ? ਨਵਾਂ ਟੈਕਸ ਬਿੱਲ ਜਿਹੜਾ ਇਹਨਾਂ ਨੇ ਹਾਊਸ ਦੇ ਵਿੱਚ ਪਾਸ ਕੀਤਾ ਤੇ ਸੈਨੇਟ ਦੇ ਵਿੱਚ ਗਿਆ ਆ, ਆਪਾਂ ਜਾਣਦੇ ਹਾਂ ਸਾਰੇ ਉਹਦੇ ਬਾਰੇ, ਜਿਹਦੇ 'ਚ ਇਹਨਾਂ ਨੇ ਕਈ ਕੁਛ ਤਬਦੀਲੀਆਂ ਕਰਨੀਆਂ ਟਰੰਪ ਪ੍ਰਸ਼ਾਸਨ ਨੇ। ਉਹਨਾਂ ਦੇ ਵਿੱਚੋਂ ਇੱਕ ਇਹ ਆ, ਕੁਛ ਕੱਟ ਲੱਗਣਗੇ ਮੈਡੀਕੇਡ। ਮੈਡੀਕੇਡ ਦਾ ਮਤਲਬ ਇਹ ਹੈ ਕਿ ਜਿਹੜੇ ਗਰੀਬ ਲੋਕਾਂ ਨੂੰ ਡਾਕਟਰੀ ਸਹਾਇਤਾ ਸਰਕਾਰ ਦਿੰਦੀ ਆ, ਉਹਦੇ 'ਚ ਕੱਟ ਲੱਗ ਸਕਦੇ ਆ। ਹੁਣ ਉਹ ਕੱਟ ਲੱਗਣਗੇ ਤੇ ਉਹਦੇ ਨਾਲ ਨੁਕਸਾਨ ਗਰੀਬਾਂ ਦਾ ਹੋਊਗਾ। ਹੁਣ ਇਹ ਟਾਊਨ ਹਾਲ ਸੀ ਉੱਥੇ ਆਇਓਵਾ ਦੇ ਵਿੱਚ, ਇਹ ਸੈਨੇਟਰ ਜਿਹੜੀ ਜੋਨੀ ਐਰਨਸਟ ਆ, ਰਿਪਬਲਿਕਨ ਆ, ਉਹ ਆਪਣਾ ਗੱਲਬਾਤ ਦੱਸ ਰਹੀ ਸੀ ਲੋਕਾਂ ਦੇ ਨਾਲ। ਜਿਵੇਂ ਪਬਲਿਕ ਆਈ ਆ ਉੱਥੇ, ਉਹਨਾਂ ਦੇ ਵਿੱਚੋਂ ਕਿਸੇ ਨੇ ਕਿਹਾ ਵੀ ਭਾਈ ਇਹਦੇ ਨਾਲ ਤਾਂ ਨੁਕਸਾਨ ਹੋਊਗਾ ਵੀ ਅਸੀਂ ਸਾਰੇ ਮਾਰੇ ਜਾਵਾਂਗੇ, ਤੁਹਾਡੇ ਕੋਲ ਹੈਲਥ ਇੰਸ਼ੋਰੈਂਸ ਨਹੀਂ ਅਫੋਰਡ, ਇਲਾਜ ਤੁਸੀਂ ਅਫੋਰਡ ਨਹੀਂ ਕਰ ਸਕਦੇ। ਉਹ ਕਿਸੇ ਨੇ ਮਤਲਬ ਕਿਹਾ ਉਹਦੇ ਵਿੱਚੋਂ, ਲੋਕਾਂ ਦੇ ਵਿੱਚੋਂ, ਕਿ ਅਸੀਂ ਮਾਰੇ ਜਾਵਾਂਗੇ। ਤੇ ਹੁਣ ਉਹਨਾਂ ਦਾ ਬਿਆਨ ਜਿਹੜਾ ਸੈਨੇਟਰ ਜੋਨੀ ਅਰਨਸਟ ਸੀ, ਉਹਨੇ ਉੱਥੇ ਪ੍ਰਤੀਕਿਰਿਆ ਕੀ ਦਿੱਤੀ ਜਾਂ ਉਹਨੂੰ ਰਿਐਕਟ ਕਿੱਦਾਂ ਕੀਤਾ? ਉਹ ਕਹਿੰਦੀ ਕਿ ਅਸੀਂ ਸਾਰਿਆਂ ਨੇ ਇੱਕ ਦਿਨ ਮਰ ਹੀ ਜਾਣਾ। ਹੁਣ ਇਹ ਕੋਈ ਜ਼ਿੰਮੇਵਾਰੀ ਵਾਲਾ ਬਿਆਨ ਨਹੀਂ ਹੈ। ਉਹਨੇ ਕਿਹਾ ਕਿ ਜਦੋਂ ਉਹਨੇ ਕਿਹਾ ਵੀ ਇਹਦੇ ਨਾਲ ਮੌਤਾਂ ਹੋਣਗੀਆਂ ਜੇ ਤੁਸੀਂ ਮੈਡੀਕੇਡ ਕੱਟ ਕਰਤਾ, ਤੇ ਉਹਦਾ ਬਿਆਨ ਉਹ ਕਹਿੰਦੀ, "Well, we all are going to die." ਹੁਣ ਇਹਦਾ ਕੀ ਮਤਲਬ ਸਮਝਿਆ ਜਾਵੇ? ਇੱਥੋਂ ਫਿਰ ਰੌਲਾ ਪੈ ਗਿਆ ਵੀ ਇਹ ਥੋੜ੍ਹਾ ਗੱਲ ਹੋਈ ਕਿ we all are going to die, ਮਰ ਹੀ ਜਾਣਾ ਤਾਂ ਫਿਰ ਮਤਲਬ ਕੀ ਫਾਇਦਾ ਕੀ ਹੈ ਸਾਰੀਆਂ ਚੀਜ਼ਾਂ ਦਾ, ਜਾਂ ਵੀ ਇਹ ਇਹਦਾ ਇਹ ਕੋਈ ਜ਼ਿੰਮੇਵਾਰੀ ਵਾਲਾ ਬਿਆਨ ਨਹੀਂ ਹੈ। ਹੁਣ ਅਗਲੇ ਦਿਨ ਹੋਣਾ ਤੇ ਇਹ ਚਾਹੀਦਾ ਵੀ ਬਿਆਨ ਆ ਗਿਆ, ਆਲੋਚਨਾ ਹੋਣ ਲੱਗ ਪਈ, ਤੇ ਇਹ ਤੋਂ ਬਾਅਦ ਆਮ ਤੌਰ ਦੇ ਉੱਤੇ ਕੀ ਹੁੰਦਾ, ਲੀਡਰ ਮਾਫੀ ਮੰਗ ਲੈਂਦੇ ਵੀ ਚਲੋ ਜੀ, ਕੱਲ੍ਹ ਸਾਡਾ ਮਤਲਬ ਇਹ ਨਹੀਂ ਸੀ, ਅਸੀਂ ਉਹ ਕਹਿ ਦਿੱਤਾ, ਜਾਂ ਅਸੀਂ ਆਹ ਨਹੀਂ ਅਸੀਂ ਉਹ ਕਹਿ ਦਿੱਤਾ। ਇਹ ਜਿਹੜੀ ਬੀਬੀ ਸੀਗੀ ਜਿਨੀ ਅਰਨਸਟ, ਜੋਨੀ ਅਰਨਸਟ, ਇਹਨੇ ਦੂਜੇ ਦਿਨ ਜਾ ਕੇ ਨਾ ਉੱਥੇ ਆਪਣੇ ਸੈਮੇਟਰੀ ਦੇ ਉੱਤੇ ਜਿੱਥੇ ਕਬਰਾਂ ਹੁੰਦੀਆਂ, ਉੱਥੇ ਜਾ ਕੇ ਵੀਡੀਓ ਬਣਾਈ। ਨਾਲੇ ਥੋੜ੍ਹੀ ਥੋੜ੍ਹੀ ਤੁਰੀ ਜਾਂਦੀ ਹੈ ਤੇ ਨਾਲ ਵੀਡੀਓ ਬਣਾਈ ਜਾਂਦੀ ਆ। ਸਮੈਟਰੀ ਦੇ ਵਿੱਚ ਜਾ ਕੇ ਉਹਨੇ ਵੀਡੀਓ ਬਣਾਈ ਤੇ ਆਪਣੀ ਪਹਿਲੇ ਦਿਨ ਵਾਲੀ ਗੱਲ ਦੇ ਉੱਤੇ ਜਿਹਦਾ ਟਿੱਚਰ ਕੀਤੀ, ਵਿਅੰਗ ਕੀਤਾ, ਕਟਾਕਸ਼ ਕੀਤਾ, ਉਹਦੇ ਉੱਤੇ ਮਾਫੀ ਮੰਗੀ, ਪਰ ਬੜੇ ਉਹਦੇ ਨਾਲ। ਉਹ ਕਹਿੰਦੀ ਵੀ ਦੇਖੋ, ਮੈਂ ਕੱਲ੍ਹ ਕਿਹਾ ਸੀ ਵੀ ਆਪਾਂ ਸਾਰਿਆਂ ਨੇ ਮਰ ਹੀ ਜਾਣਾ ਅਲਟੀਮੇਟਲੀ, ਤੇ ਇਹ ਆ ਵੀ ਕਹਿੰਦੀ ਵੀ ਜੇ ਅਸੀਂ ਜਿੰਦਾ ਰਹਿਣਾ ਚਾਹੁੰਦੇ ਆ, ਮਤਲਬ ਅਸੀਂ ਇਟਰਨਲ ਲਾਈਫ ਚਾਹੁੰਦੇ ਹਾਂ, ਵੀ ਅਸੀਂ ਅਮਰ ਹੋਣਾ ਚਾਹੁੰਦੇ ਹਾਂ, ਤੇ ਸਾਨੂੰ ਜੀਸਸ ਦੇ ਵਿੱਚ ਯਕੀਨ ਰੱਖਣਾ ਚਾਹੀਦਾ। ਉਹਦੇ ਨਾਲ ਹੁਣ ਗੱਲ ਹੋਰ ਜਿਹੜੀ ਆ ਉਹ ਫੈਲ ਗਈ ਵੀ ਹੁਣ ਇੱਕ ਸਟਾਈਲ ਵੀ ਚੱਲਦਾ ਆ ਇਹ ਨਾ ਅਮਰੀਕਾ ਦੇ ਵਿੱਚ, ਇੱਕ ਡਿਫਰੈਂਟ ਜਿਹਾ ਸਟਾਈਲ ਵੀ ਚੱਲਦਾ। ਜਿੱਦਾਂ ਮੈਂ ਪਹਿਲਾਂ ਕਿਹਾ ਵੀ ਆਮ ਤੌਰ ਦੇ ਉੱਤੇ ਇੱਦਾਂ ਹੁੰਦਾ ਆ ਕਿ ਜਿਹਨੂੰ ਉਹ ਮਾਫੀ ਮੰਗ ਲੈਂਦੇ ਹੁੰਦੇ ਦੂਜੇ ਦਿਨ, ਹੁਣ ਮਾਫੀ ਨਹੀਂ ਮੰਗਦੇ, ਆਪਣੀ ਗੱਲ ਤੇ ਅੜ ਜਾਂਦੇ ਆ ਵੀ ਕਿਹਾ ਤਾਂ ਕਿਹਾ। ਵੀ ਹੁਣ ਉਹ ਦੇਖੋ, ਹੁਣ ਤੁਸੀਂ ਕਮਾਲ ਦੀ ਗੱਲ ਇਹ ਹੈ ਵੀ ਜੇ ਉਹਨੂੰ ਪੁੱਛੋ ਤੁਸੀਂ, ਉਹ ਕਹਿੰਦੀ ਵੀ ਮੈਂ ਕੀ ਗਲਤ ਕਿਹਾ, ਮੈਂ ਹੀ ਕਿਹਾ ਵੀ ਅਸੀਂ ਸਾਰਿਆਂ ਨੇ ਇੱਕ ਦਿਨ ਮਰ ਹੀ ਜਾਣਾ। ਪਰ ਇਹਦਾ ਦੂਜਾ ਪਾਸਾ ਦੇਖੋ ਵੀ ਸਰਕਾਰ ਤੋਂ ਕੋਈ ਇਹ ਪੁੱਛੇ ਕਿ ਤੁਸੀਂ ਸਾਡਾ ਇਲਾਜ ਕਰੋ ਤੇ ਜਾਂ ਡਾਕਟਰ ਹੈ ਨਹੀਂ ਜਾਂ ਸਾਡੇ ਕੋਲ ਇੰਸ਼ੋਰੈਂਸ ਨਹੀਂ ਹੋਣਾ ਤੇ ਤੁਸੀਂ ਆਹ ਕੱਟ ਕਰ ਰਹੇ ਆ, ਤੇ ਸਰਕਾਰ ਮੂਹਰੇ ਕਹੇ ਇੱਕ ਦਿਨ ਮਰ ਹੀ ਜਾਣਾ ਸਾਰਿਆਂ ਨੇ। ਗਲਤ ਤੇ ਸਰਕਾਰ ਨੇ ਵੀ ਕੁਛ ਨਹੀਂ ਕਿਹਾ ਤੇ ਇਹਨੇ ਵੀ ਕੁਛ ਨਹੀਂ ਕਿਹਾ ਸੈਨੇਟਰ ਨੇ, ਪਰ ਉਹਦੀ ਤੁਕ ਨਹੀਂ ਬਣਦੀ ਉੱਥੇ। ਇਹ ਜਦੋਂ ਉਹ ਕਹਿੰਦੀ ਆ ਕਿ well we all are well we all are going to die, ਇਹ ਇਹਦੇ ਨਾਲ ਫਿਰ ਇੱਕ ਜਿਹੜਾ ਵਿਵਾਦ ਆ। ਹੁਣ ਅਗਲੇ ਸਾਲ ਇਲੈਕਸ਼ਨ ਆ ਤੇ ਇਲੈਕਸ਼ਨ ਦੇ ਵਿੱਚ ਇਹਦਾ ਜਿਹੜਾ ਕੁਦਰਤੀ ਆ ਵੀ ਅਪੋਨੈਂਟ ਜਿਹੜੇ ਹੈਗੇ ਆ ਡੈਮੋਕ੍ਰੈਟ, ਉਹ ਇਸ ਗੱਲ ਦੀ ਆਲੋਚਨਾ ਕਰ ਰਹੇ ਆ ਵੀ ਇਹ ਠੀਕ ਨਹੀਂ ਆ, ਵੀ ਇਹ ਜਿਹੜਾ ਡੈਮੋਕ੍ਰੈਟ ਆ ਉਹ ਇਹਦਾ ਕਹਿ ਲਿਆ ਵੀ ਇਹ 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 ਗੱਲਬਾਤ ਇੱਦਾਂ ਇਹਨਾਂ ਨੂੰ ਨਹੀਂ ਕਹਿਣੀ ਚਾਹੀਦੀ ਸੀ। ਜਿਹੜੇ ਦੂਜੇ ਪਾਸੇ ਨੈਥਨ ਸੇਜ ਨੇ, ਨੈਥਨ ਸੇਜ ਕੈਂਡੀਡੇਟ ਨੇ, ਡੈਮੋਕ੍ਰੈਟ ਵੱਲੋਂ ਰਨ ਕਰ ਰਿਹਾ ਉਹ ਵੀਹ ਸੌ ਛੱਬੀ ਦੇ ਵਿੱਚ। ਉਹ ਕਹਿੰਦੇ ਮੈਨੂੰ ਤਾਂ ਝਟਕਾ ਲੱਗਾ ਇਹ ਸੁਣ ਕੇ ਵੀ ਇਹ ਲੋਕ ਇੱਦਾਂ ਵੀ ਸੋਚਦੇ ਆ।
ਸੋ ਦੂਜਾ ਜਿਹੜੇ ਰਿਪਬਲਿਕਨ ਆ, ਉਹ ਡਿਫੈਂਸ ਇਹ ਦੇ ਰਹੇ ਆ ਕਿ ਇਹਦਾ ਮਤਲਬ ਆ ਕਿ ਅਸੀਂ ਜਿਹੜੇ ਵਲਨਰੇਬਲ ਉਹਨਾਂ ਨੂੰ ਪ੍ਰੋਟੈਕਟ ਕਰਨਾ ਚਾਹੁੰਦੇ ਆ। ਤੇ ਹੁਣ ਰਿਪਬਲਿਕਨ ਸੈਨੇਟਰ ਜਿਹੜੇ ਆ ਉਹ ਕੁਝ ਪਾਰਟ ਬਿੱਲ ਦੇ ਚੇਂਜ ਕਰਨ ਬਾਰੇ ਵੀ ਸੋਚ ਰਹੇ ਆ। ਇਹ ਇੱਕ ਨਵੀਂ ਮਤਲਬ ਪੋਲੀਟੀਕਲ ਸਟ੍ਰੈਟਜੀ ਆ, ਇਹਨੂੰ ਟਰੰਪ ਐਰਾ ਸਟ੍ਰੈਟਜੀ ਵੀ ਕਹਿੰਦੇ ਆ, ਵੀ ਗੱਲ ਮਾਫੀ ਮੰਗਣ ਦੀ ਥਾਂ ਦੇ ਉੱਤੇ ਅੜ ਜਾਓ ਉਹਦੇ ਤੋਂ ਜੋ ਤੁਸੀਂ ਕਹਿ ਤਾ, ਤੇ ਉਹੀ ਕੁਛ ਇਹ ਸੈਨੇਟਰ ਨੇ ਕੀਤਾ ਆ। ਅਗਲਾ ਮਾਮਲਾ ਡੌਜ ਬਾਰੇ ਆ। Department of Government Efficiency Department ਦੇ ਵਿੱਚ ਐਲਨ ਮਸਕ ਆਏ ਸੀ, ਜਿਹੜੇ ਮਈ ਦੇ ਵਿੱਚ ਛੱਡ ਗਏ। ਆਪਾਂ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ। ਡੌਜ ਦਾ ਮਕਸਦ ਕੀ ਸੀ? ਡੌਜ ਦਾ ਮਕਸਦ ਤੇ ਕੀ ਸੀ ਜਾਂ ਕੀ ਹੈ? ਮਕਸਦ ਇਹੀ ਆ ਵੀ ਸਰਕਾਰ ਦੇ ਕੰਮਕਾਰ ਦੇ ਵਿੱਚ ਐਫੀਸ਼ੀਐਂਸੀ ਲਿਆਉਣੀ। ਹੁਣ ਜਿਹੜੇ ਤੇ ਐਲਨ ਮਸਕ ਜਾਂ ਉਹਨਾਂ ਦੇ ਸਾਥੀ ਜਾਂ ਡੌਜ ਦੇ ਜਿਹੜੇ ਅਹੁਦੇਦਾਰ ਨੇ, ਉਹ ਐਫੀਸ਼ੀਐਂਸੀ ਦਾ ਮਤਲਬ ਕੁਝ ਹੋਰ ਦੇਖ ਰਹੇ ਆ, ਲੋਕਾਂ ਲਈ ਮਤਲਬ ਹੋਰ। ਐਫੀਸ਼ੀਐਂਸੀ ਦਾ ਮਤਲਬ ਇਹ ਆ ਵੀ ਅਸਲ 'ਚੋਂ ਕਹਿੰਦੇ ਸੀ ਕੱਟ ਜਿਹੜੇ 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 ਉਹਨੂੰ ਘੱਟ, ਸਪੈਂਡਿੰਗ ਨੂੰ ਘੱਟ ਕਰਨਾ, ਜਿਹੜੇ ਖਰਚੇ ਆ ਉਹਨਾਂ 'ਚ ਕਟੌਤੀ ਕਰਨੀ ਆ, ਵੀ ਸਰਕਾਰੀ ਮੁਲਾਜ਼ਮ ਓਨਾ ਕੰਮ ਨਹੀਂ ਕਰਦੇ, ਇਹ ਕੰਮ ਘੱਟ ਕਰ ਰਹੇ ਆ ਤੇ ਬੰਦੇ ਜ਼ਿਆਦਾ, ਇਸ ਕਰਕੇ ਇਹਨਾਂ ਨੂੰ ਕੱਢੋ। ਮਾਸ ਲੇ ਆਫਸ ਕੀਤੀਆਂ। ਕਈ ਡਿਪਾਰਟਮੈਂਟ ਦੀ ਉਹ ਕਹਿੰਦੇ ਲੋੜ ਹੀ ਨਹੀਂ, ਐਵੇਂ ਬਣਾਏ ਆ, ਕੱਢ ਤੇ। ਕਈ ਥਾਵਾਂ ਦੇ ਉੱਤੇ ਉਹ ਕਹਿੰਦੇ ਪੈਸਾ ਜ਼ਿਆਦਾ ਲੱਗ ਰਿਹਾ, ਇਹਨੂੰ ਕੱਟੋ, ਇਹਨੂੰ ਰੋਕੋ ਤੇ ਇਹ ਸਾਰਾ ਕੁਝ ਕਰੋ। ਉਹ ਖੈਰ ਇਹਨਾਂ ਨੇ ਕੀਤਾ। ਦਾਅਵਾ ਉਹ ਕਈ ਕਰਦੇ ਆ ਕਿ ਕਿੰਨੇ ਬਿਲੀਅਨ ਡਾਲਰ, ਪਚਵੰਜਾ ਬਿਲੀਅਨ ਡਾਲਰ ਬਚਾ ਲਏ, ਤੇ ਬਾਅਦ ਦੇ ਵਿੱਚੋਂ ਪਤਾ ਲੱਗਿਆ ਵੀ ਨਹੀਂ, ਉਹ ਕਹਿੰਦੇ ਐਲਨ ਮਸਕ ਕਹਿੰਦੇ ਵੀ ਗੱਲ ਵਧਾ ਚੜਾ ਕੇ ਹੋ ਗਈ ਸੀ, ਗੱਲ ਇੰਨੀ ਵੱਡੀ ਨਹੀਂ, ਇੰਨੀ ਬਚਤ ਨਹੀਂ ਹੋਈ। ਦੂਜਾ ਪਾਸਾ ਹੁਣ ਇਹ ਕਹਿ ਰਿਹਾ ਕਿ ਅਸਲ ਦੇ ਵਿੱਚ ਡੌਜ ਨੇ ਕੰਮ ਸੌਖਾ ਤਾਂ ਕੀ ਕਰਨਾ ਸੀ, ਇਹਦਾ ਨੁਕਸਾਨ ਹੋਇਆ। ਨੁਕਸਾਨ ਇਹ ਹੋਇਆ ਕਿ ਕੰਮ ਡਿਲੇ ਹੋਣ ਲੱਗ ਪਿਆ। ਜਿਹੜਾ ਕੰਮ ਪਹਿਲਾਂ ਥੋੜ੍ਹੇ ਸਮੇਂ 'ਚ ਸਿੱਧਾ ਸਿੱਧਾ ਹੋ ਜਾਂਦਾ ਸੀ, ਉਹ ਕੰਮ ਨੂੰ ਹੁਣ ਜ਼ਿਆਦਾ ਸਮਾਂ ਲੱਗਣ ਲੱਗ ਪਿਆ। ਉਹਦਾ ਕਾਰਨ ਕੀ ਹੈ? ਰੈੱਡ ਟੇਪਿਜ਼ਮ। ਰੈੱਡ ਟੇਪਿਜ਼ਮ ਦਾ ਮਤਲਬ ਲਾਲ ਫੀਤਾਸ਼ਾਹੀ। ਲਾਲ ਫੀਤਾਸ਼ਾਹੀ ਦਾ ਮਤਲਬ ਇਹ ਆ ਫਾਈਲ ਜੀ ਉਧਰ ਚਲੇ ਗਈ, ਹੁਣ ਫਾਈਲ ਉਧਰ ਚਲੇ ਗਈ, ਉਧਰ ਚਲੇ ਗਈ ਤੇ ਕੰਮ ਕਿਤੇ ਨਹੀਂ ਹੋਇਆ। ਡੌਜ ਇਹ ਕੰਮ ਕਰ ਰਹੀ ਸੀ। ਡੌਜ ਇਹ ਕਹਿ ਰਹੀ ਹੈ, ਇਹ ਸੰਸਥਾ ਇਹ ਕਹਿ ਰਹੀ ਹੈ ਕਿ ਜੇ ਅਸੀਂ ਹਿਸਾਬ ਕਿਤਾਬ ਰੱਖਾਂਗੇ ਇਹਨਾਂ ਦਾ ਵੀ ਵੀ ਅਸੀਂ ਚੈੱਕ ਕਰਾਂਗੇ ਜ਼ਿਆਦਾ, ਵੀ ਐਵੇਂ ਥੋੜ੍ਹਾ ਮਨਜ਼ੂਰੀ ਦੇ ਦਿਓ ਕਿਸੇ ਫੰਡ ਨੂੰ ਵੀ ਤੇ ਉਹ ਮੁੜ ਕੇ ਕਿੱਥੇ ਖਰਚ ਹੁੰਦੇ ਉਹਦਾ ਕੁਝ ਪਤਾ ਹੀ ਨਾ ਹੋਵੇ। ਇਹ ਉਹਨੂੰ ਚੈੱਕ ਕਰਨ ਲੱਗ ਪਏ, ਇੱਥੇ ਵੀ ਚੈੱਕ ਕਰੋ, ਇੱਥੇ। ਉਹ ਹੋਇਆ ਕੀ ਕਿ ਸਾਰੇ ਇਹਨੂੰ ਕਰਨ ਕਰਾਉਣ ਦੇ ਵਿੱਚ ਪ੍ਰੋਸੈਸ ਦੇ ਨਾਲ ਦੇਰੀ ਹੋਣ ਲੱਗ ਪਈ। ਸੋ ਜਿਹੜਾ ਇਹਨਾਂ ਨੇ ਕਿਹਾ ਸੀ ਵੀ ਅਸੀਂ ਕੰਮ ਤੇਜ਼ ਕਰਨ ਦੇ ਲਈ ਜਿਹੜੀ ਸੰਸਥਾ ਬਣਾਈ ਸੀ, ਉਹ ਸੰਸਥਾ ਨੇ ਕੰਮ ਹੌਲੀ ਕਰਤਾ। ਪੈਸੇ ਤਾਂ ਸ਼ਾਇਦ ਬਚੇ ਹੋਣ, ਪਰ ਕੰਮ ਹੌਲੀ ਹੋ ਗਏ। ਸੋ ਜਿਹੜੇ ਕਈ ਫੈਡਰਲ ਆਹ ਜਿਹੜੀ ਡਾਈਵਰਸਿਟੀ, ਇਕੁਇਟੀ ਜਾਂ ਇਨਕਲੂਜਨ ਸੀਗਾ, ਡੀ ਈ ਆਈ, ਇਹਦੇ ਉੱਤੇ ਪੇਪਰ ਵਰਕ ਵੱਧ ਗਿਆ। ਜਿਹੜੀਆਂ ਜਿੱਦਾਂ ਯੂ ਐਸ ਐਮਬੈਸੀਜ਼ ਨੇ, ਉਹਨਾਂ ਨੂੰ ਜਿਹੜੇ ਵੈਂਡਰ ਮਤਲਬ ਉਹ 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 ਸਾਰੇ ਕੁਛ ਦੇ ਵਿੱਚ ਹਾਇਰ ਕਰਨੇ ਪਏ, ਉਹਦੇ ਨਾਲ ਕੰਮ ਉੱਥੇ ਐਲਨ ਮਸਕ ਨੇ ਹਰਡਲਸ ਐਡ ਕਰ ਦਿੱਤੀਆਂ, ਕਹਿੰਦੇ ਇਹਨਾਂ ਦੀ ਟੀਮ ਨੇ ਵਿੱਚ ਜਿੱਦਾਂ ਦਿੱਕਤਾਂ ਪਾਤੀਆਂ। ਜਿਹੜਾ ਕੰਮ ਪਹਿਲਾਂ ਸਿੱਧਾ ਹੁੰਦਾ ਸੀ ਉਹ ਹੋ ਨਹੀਂ ਰਿਹਾ। ਐਲਨ ਮਸਕ ਕਹਿੰਦੇ ਵੀ ਅਸੀਂ ਚੈੱਕ ਕਰਦੇ ਹਾਂ ਹੁਣ, ਅਸੀਂ ਕੋਈ ਇੱਦਾਂ ਕੰਮ ਹੋਣ ਹੀ ਨਹੀਂ ਦੇਣਾ ਜਿਹੜਾ ਪਹਿਲਾਂ ਗਲਤ ਸੀਗਾ। ਹੁਣ ਉਹਨਾਂ ਦੀਆਂ ਕਈ ਤਹਿ ਬਣ ਗਈਆਂ, ਲੇਅਰਸ ਬਣ ਗਈਆਂ। ਬੇਸਿਕ ਇਹਨਾਂ ਚੀਜ਼ਾਂ ਦੇ ਲਈ ਕੋਈ ਥੋੜ੍ਹਾ ਜਿਹਾ ਸਮਾਨ ਵੀ ਖਰੀਦਣਾ ਤੇ ਉਹਦੇ ਲਈ ਵੀ ਕਈ ਥਾਵਾਂ ਦੇ ਉੱਤੋਂ ਹੋ ਕੇ ਜਾਣਾ ਪੈਂਦਾ। ਹੁਣ ਜਿਹੜਾ ਫੈਡਰਲ ਸਟਾਫ ਆ ਉਹ ਅੱਕ ਗਿਆ ਇਹਦੇ ਨਾਲ।
ਉਹ ਕਹਿੰਦੇ ਸਾਨੂੰ ਰੋਜ਼ਮਰਾ ਦੇ ਕੰਮ ਦੇ ਲਈ ਜਿਹੜਾ ਉਹ ਉਹਦੇ ਲਈ ਵੀ ਸਾਨੂੰ ਮਤਲਬ ਕਿੰਨੀਆਂ ਥਾਵਾਂ ਦੇ ਉੱਤੋਂ ਲੰਘ ਕੇ ਜਾਣਾ ਪੈ ਰਿਹਾ। ਸੋ ਏਜੰਸੀਜ਼ ਦੇ ਵਿੱਚ ਡਿਲੇ ਹੋ ਗਿਆ, ਹਜ਼ਾਰਾਂ ਹੀ ਪ੍ਰੋਜੈਕਟ ਡਿਲੇ ਹੋ ਗਏ, ਕੰਟਰੈਕਟ ਗ੍ਰਾਂਟ ਦੀ ਅਪਰੂਵਲ ਸਾਰਾ ਕੁਝ ਕਿਤੇ ਨਾ ਕਿਤੇ ਲਿੰਬੋ ਦੇ ਵਿੱਚ ਸਟਕ ਹੋ ਗਿਆ, ਕਿਉਂਕਿ ਜਿਹੜੀਆਂ ਪੋਲੀਟੀਕਲ ਅਪੁਆਇੰਟੀ ਸੀਗੀਆਂ ਉਹਨਾਂ ਨੂੰ ਹੁਣ ਇਹਨੂੰ ਲਗਭਗ ਹਰ ਚੀਜ਼ ਨੂੰ ਉੱਥੋਂ ਅਪਰੂਵ ਕਰਾਉਣਾ ਪੈ ਰਿਹਾ ਸੀ। ਜਿਹੜੀਆਂ ਇਹਨਾਂ ਦੀ ਜਿਹੜੀ ਇਹ ਕੀਤਾ ਸੀ ਡੌਜ ਨੇ, ਕਿੰਨੇ ਲੋਕਾਂ ਨੂੰ ਫਾਇਰ ਕੀਤਾ, ਕਈ ਵਰਕਰ ਮੂਵ ਹੋ ਗਏ। ਸੋਸ਼ਲ ਸਿਕਿਉਰਿਟੀ ਦੇ ਉੱਤੇ ਇਹਨਾਂ ਨੂੰ ਕਾਲ ਸੈਂਟਰ ਜੌਬਸ ਜਿਹੜੀਆਂ ਆ ਉਹ ਉਸ ਕੰਮ ਲਈ ਲਾ ਦਿੱਤਾ ਗਿਆ ਜਿਹੜੇ ਟ੍ਰੇਨਡ ਹੀ ਨਹੀਂ ਸੀ ਇਹਦੇ ਲਈ। ਉਹ ਜਿਹੜਾ ਬੰਦਾ ਟ੍ਰੇਨਡ ਹੀ ਨਹੀਂ, ਜਦੋਂ ਉਹਨੂੰ ਉਹ ਕੰਮ ਕਰਨ ਲਾ ਦੋਗੇ ਉਹਦੇ ਨਾਲ ਫੇਰ ਡਿਲੇ ਹੋਊਗਾ। ਜਿਹੜੀ ਦੂਜੀਆਂ ਥਾਵਾਂ ਦੇ ਉੱਤੇ ਸਟਾਫ ਦੀ ਸੀਗੀ ਬੈਕਲੌਗ ਜਾਂ ਗਲਤੀਆਂ ਵਧਣ ਲੱਗ ਪਈਆਂ, ਕਿਉਂਕਿ ਸਟਾਫ ਦੀਆਂ ਲੇਅਰਸ ਕਈ ਹੋ ਗਈਆਂ ਤੇ ਉਹਨਾਂ ਦੀ ਉਹ ਨਵੇਂ ਸਟਾਫ ਭਰਤੀ ਕੀਤੇ, ਕਾਹਲੀ ਕਾਹਲੀ ਟ੍ਰੇਨ ਕਰਕੇ ਜਲਦੀ ਜਲਦੀ ਉਹਨਾਂ ਨੂੰ ਕਰ ਦਿੱਤਾ ਤੇ ਉੱਥੇ ਗਲਤੀਆਂ ਜ਼ਿਆਦਾ ਹੋਣ ਲੱਗ ਪਈਆਂ। ਸੋ ਇਹ ਜਿਹੜੇ ਸਾਰੇ ਇਸ਼ੂ ਸੀਗੇ, ਵਰਕਰ ਜਿਹੜੇ ਆ ਉਹਨਾਂ ਦਾ ਫਿਕਸ ਟਾਈਮ ਕਰ ਦਿੱਤਾ, ਘਰ ਤੋਂ ਕੰਮ ਜਿਹੜਾ ਜਾਂ ਸੀਗਾ ਦੂਜਾ ਉਹਦੇ ਉੱਤੇ ਵੀ ਜਿਹੜੀਆਂ ਦਿੱਕਤਾਂ ਆ ਗਈਆਂ। ਇਹਦੇ ਨਾਲ ਜਿਹੜਾ ਇੱਕ ਮੁਲਾਜ਼ਮ ਸੀ ਉਹਦਾ ਮੋਰਲ ਤੇ ਐਫੀਸ਼ੀਐਂਸੀ ਡਾਊਨ ਹੋ ਗਈ, ਵੀ ਉਹਨੂੰ ਇੱਦਾਂ ਮਹਿਸੂਸ ਹੋਣ ਲੱਗ ਪਿਆ ਵੀ ਮੈਂ ਕੋਈ ਗਲਤ ਕਰ ਰਿਹਾ, ਉਹ ਕੰਮ ਕਰਕੇ ਰਾਜੀ ਨਹੀਂ ਸੀ। ਡੌਜ ਜਿਹਨੇ ਕਿ ਕੰਮ ਤੇਜ਼ ਕਰਨਾ ਸੀ, ਪਤਾ ਲੱਗ ਰਿਹਾ ਕਿ ਉਹਦੇ ਕਾਰਨ ਕੰਮ ਅਮਰੀਕਾ ਦੇ ਵਿੱਚ ਹੌਲੀ ਹੋਇਆ। ਅਗਲੀ ਗੱਲਬਾਤ ਦੋਸਤੋ, ਇੱਕ ਫਲੱਡਿੰਗ ਦੇ ਬਾਰੇ ਜਿਹੜੇ ਹੜ੍ਹ ਨੇ ਨਾ, ਉਹ ਦੱਸਿਆ ਜਾ ਰਿਹਾ ਕਿ ਇੱਕ ਸਟੱਡੀ ਦੇ ਵਿੱਚ ਇਹ ਪਤਾ ਲੱਗਿਆ ਕਿ ਜਿਹੜੇ ਕੋਸਟਲ ਟਾਊਨਸ ਨੇ ਨਾਰਥ ਕੈਰੋਲੀਨਾ ਦੇ ਵਿੱਚ, ਉੱਥੇ ਬਹੁਤ ਜ਼ਿਆਦਾ ਇਹਦਾ ਖਤਰਾ ਆ। ਜਿਹੜਾ ਸਰਕਾਰੀ ਰਿਕਾਰਡ ਆ ਉਹ ਇਹ ਦੱਸ ਰਿਹਾ ਆ ਕਿ ਹੁਣ ਉੱਥੇ ਰੀਅਲ ਲਾਈਫ ਸੈਂਸਰ ਯੂਜ਼ ਕੀਤੇ ਜਾ ਰਹੇ ਆ। ਜਿਹੜੇ ਰਿਸਰਚਰਸ ਨੇ ਉਹਨਾਂ ਨੇ ਸੈਂਸਰ ਲਾ ਦਿੱਤੇ, ਕੈਮਰੇ ਲਾ ਦਿੱਤੇ ਜਿਹੜੀਆਂ ਸਟੋਰਮ ਡਰੇਨਸ ਦੇ ਵਿੱਚ ਤਿੰਨਾਂ ਸ਼ਹਿਰਾਂ ਦੇ ਵਿੱਚ, ਇੱਕ ਬਿਫੋਰਟ ਦੇ ਵਿੱਚ, ਕੈਰੋਲਾਈਨਾ ਬੀਚ ਦੇ ਉੱਤੇ ਤੇ ਜਿਹੜਾ ਇੱਕ ਸੀ ਲੈਵਲ ਦੇ ਉੱਤੇ, ਤਾਂ ਕਿ ਜਿਹੜੀ ਐਕਚੁਅਲ ਫਲੱਡਿੰਗ ਆ ਇਹਨੂੰ ਟਰੈਕ ਕੀਤਾ ਜਾ ਸਕੇ। ਕੋਸਟਲ ਇਲਾਕਿਆਂ ਦੇ ਵਿੱਚ ਜਿਹੜੇ ਸਮੁੰਦਰ ਦੇ ਕੰਢੇ ਦੇ ਨਾਲ ਨਾਲ ਇਲਾਕੇ ਆ, ਉੱਥੇ ਹੜ੍ਹ ਦਾ ਇੰਨਾ ਜ਼ਿਆਦਾ ਖਤਰਾ ਹੈ ਜਿੰਨਾ ਸੋਚਿਆ ਜਾ ਰਿਹਾ ਉਹਦੇ ਤੋਂ ਵੀ ਕਿਤੇ ਜ਼ਿਆਦਾ। ਜਿਹੜੇ ਕਈ ਹੜ੍ਹ ਆ ਉਹ ਬਿਲਕੁਲ ਮਤਲਬ ਸਨੀ ਡੇਜ਼ ਦੇ ਵਿੱਚ ਹੋ ਰਹੇ ਆ, ਉਹਨਾਂ ਨੂੰ ਕਿਸੇ ਸਟੋਰਮ ਨੇ ਨਹੀਂ ਉਹਨਾਂ ਨੂੰ ਲਿਆਂਦਾ, ਪਰ ਜਿਹੜੀ ਕਿਉਂਕਿ ਲਹਿਰ ਜ਼ਿਆਦਾ ਆ ਰਹੀ ਹੈ ਪਿੱਛੋਂ, ਮਤਲਬ ਉਹਦੀ ਡਰੇਨੇਜ ਹੈ ਨਹੀਂ ਗੀ ਤੇ ਮਤਲਬ ਸਾਰਾ ਮੌਸਮ ਸਾਫ਼ ਆ, ਦਿਨ ਨਿਤਰਿਆ ਕਲੀਅਰ ਆ, ਉਸ ਦਿਨ ਦੇ ਵਿੱਚ ਵੀ ਸਿਰਫ ਸਮੁੰਦਰ ਦੀਆਂ ਲਹਿਰਾਂ ਦੇ ਨਾਲ ਹੀ ਹੜ੍ਹ ਆ ਜਾਵੇ ਤਾਂ ਸੱਚਮੁੱਚ ਚਿੰਤਾ ਵਾਲੀ ਗੱਲ ਆ। ਜਿਹੜੇ ਜਿਹੜੇ ਅਫੀਸ਼ੀਅਲ ਐਸਟੀਮੇਟਸ ਨੇ, ਸਰਕਾਰ ਇਹ ਦੇਖ ਰਹੇ ਕਿ ਜਿਹੜੀ ਟਾਈਡ ਗੇਜ ਆ ਉਹ ਬਹੁਤ ਸਾਰੇ ਫਲੱਡਸ ਨੂੰ ਮਿਸ ਕਰ ਜਾਂਦੀ ਹੈ, ਕਿਉਂਕਿ ਇਹ ਉਹਦੇ ਸਮੁੰਦਰ ਦੇ ਪਾਣੀ ਨੂੰ ਜਿਹੜਾ ਉਹਦਾ ਪੱਧਰ ਨੂੰ ਮਿਣਨ ਦਾ ਤਰੀਕਾ ਆ ਉਹ ਠੀਕ ਨਹੀਂ ਹੈ।
ਜਿਹੜਾ ਇਨਫਰਾਸਟ੍ਰਕਚਰ ਆ, ਜਿਹੜਾ ਇਹ ਦੱਸ ਸਕੇ ਵੀ ਇਹ ਹੜ੍ਹ ਕਿੱਥੇ ਆ ਰਿਹਾ, ਕਿੰਨਾ ਆ ਰਿਹਾ ਤੇ ਇਹਦਾ ਕੀ ਪ੍ਰਬੰਧ ਕਰਨਾ, ਉਹ ਇਨਫਰਾਸਟ੍ਰਕਚਰ ਹੀ ਆਊਟਡੇਟਡ ਹੋ ਗਿਆ। ਕਈ ਜਿਹੜੇ ਡਰੇਨੇਜ ਸਿਸਟਮ ਨੇ ਜਾਂ ਰੋਡ ਨੇ, ਉਹ ਸੀ ਲੈਵਲ, ਮਤਲਬ ਉਹ ਲੋਅਰ ਲੈਵਲ ਦੇ ਉੱਤੇ ਨੇ ਤੇ ਕੁਛ ਜਿਹੜੇ ਨੇ ਉਹ ਸੌ ਸਾਲ ਪੁਰਾਣੇ ਨੇ, ਉਹ ਅੱਜ ਦੀਆਂ ਕੰਡੀਸ਼ਨ ਨੂੰ ਹੈਂਡਲ ਹੀ ਨਹੀਂ ਕਰ ਸਕਦੇ। ਤੇ ਜਿਹੜਾ ਦੋ ਹਜ਼ਾਰ ਦਸ ਤੋਂ ਲੈ ਕੇ ਜਿਹੜਾ ਸਮੁੰਦਰੀ ਤਲ ਆ ਅਮਰੀਕਾ ਦੇ ਵਿੱਚ ਹੀ, ਖਾਸ ਕਰ ਸਾਊਥ ਈਸਟ ਕੋਸਟ ਦੇ ਵਿੱਚ, ਉਹ ਛੇ ਇੰਚ ਤੋਂ ਜ਼ਿਆਦਾ ਵਧਿਆ ਦੱਸਿਆ ਜਾ ਰਿਹਾ। ਇਹਦਾ ਮਤਲਬ ਇਹ ਆ ਕਿ ਇਹ ਛੇ ਇੰਚ ਜਿਹੜਾ ਹੁਣ ਵਧਿਆ, ਇਹ ਪਹਿਲਾਂ ਪੰਜਾਹ ਸਾਲਾਂ ਦੇ ਵਿੱਚ ਵਧਿਆ ਸੀ। ਤੇ ਕੁਦਰਤੀ ਆ ਕਿ ਫਲੱਡਿੰਗ ਦੇ ਨਾਲ ਫਿਰ ਜਿੱਡਾ ਵੱਡਾ ਡੈਮੇਜ ਹੁੰਦਾ ਤੇ ਜਿੱਡੀ ਵੱਡੀ ਆਰਥ ਆਰਥਿਕ ਨੁਕਸਾਨ ਇਹਦਾ ਕੁਦਰਤੀ ਆਫਤਾਂ ਦਾ ਅਮਰੀਕਾ ਨੂੰ ਹੁੰਦਾ, ਉਹ ਬਹੁਤ ਵੱਡਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।